ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਪੈਰ ਰੱਖਦੇ ਸਨ, ਉੱਥੇ ਰੱਬ ਦੀ ਬਰਕਤ ਆਪਣੇ ਆਪ ਉਤਰਦੀ ਸੀ। ਪਰ ਇੱਕ ਦਿਨ ਦੀ ਘਟਨਾ ਉਹ ਸਭ ਤੋਂ ਵੱਖਰੀ ਸੀ। ਇਹੋ ਜਿਹੀ ਕਥਾ ਜੋ ਅੱਜ ਵੀ ਇਤਿਹਾਸ ਦੇ ਪੰਨਿਆਂ ਵਿੱਚ ਰਹੱਸੇ ਵਾਂਗ ਲੁਕੀ ਬੈਠੀ ਹੈ। ਉਹ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਲੰਮੇ ਸਫ਼ਰ ਤੇ ਜਾ ਰਹੇ ਸਨ। ਹਵਾ ਵਿੱਚ ਅਜੀਬ ਜਿਹਾ ਸਨਾਟਾ ਸੀ। ਰਸਤਾ ਸੁੱਕਾ ਅਤੇ ਤਪਦਾ ਹੋਇਆ ਸੀ। ਜੰਗਲਾਂ ਦੇ ਪੱਤਿਆਂ ਵਿੱਚ ਵੀ ਕੋਈ ਹਿਲਜੁਲ ਨਹੀਂ ਸੀ। ਮਰਦਾਨਾ ਜੀ ਨੇ ਆਪਣੀ ਰਬਾਬ ਕੰਧੇ ਤੇ ਰੱਖੀ ਤੇ ਕਿਹਾ, ਗੁਰੂ ਜੀ, ਅੱਜ ਮਾਹੌਲ ਕੁਝ ਵੱਖਰਾ ਜਿਹਾ ਲੱਗਦਾ ਹੈ। ਗੁਰੂ ਜੀ ਮੁਸਕਰਾਏ ਪਰ ਕੁਝ ਬੋਲੇ ਨਹੀਂ। ਉਹਨਾਂ ਦਾ ਚਿਹਰਾ ਹਮੇਸ਼ਾ ਵਾਂਗ ਸ਼ਾਂਤ ਸੀ, ਪਰ ਇਸ ਸ਼ਾਂਤੀ ਦੇ ਪਿੱਛੇ ਇੱਕ ਅਜਿਹੀ ਜੋਤ ਸੀ ਜੋ ਹਰ ਰਹੱਸ ਤੋਂ ਪਰੇ ਦੇਖ ਸਕਦੀ ਸੀ। ਦੋਵੇਂ ਇੱਕ ਵੇਲੇ ਲਈ ਇੱਕ ਵੱਡੇ ਦਰਖਤ ਦੇ ਹੇਠਾਂ ਵਿਸ਼ਰਾਮ ਲਈ ਬੈਠ ਗਏ, ਪਰ ਉਹ ਦਰਖਤ ਜਿਵੇਂ ਕੋਈ ਰਾਜ ਲੁਕਾ ਰਿਹਾ ਹੋਵੇ, ਜਿਵੇਂ ਸਦੀਆਂ ਤੋਂ ਉਹ ਕਿਸੇ ਖਾਸ ਮਹਿਮਾਨ ਦੀ ਉਡੀਕ ਕਰ ਰਿਹਾ ਹੋਵੇ। ਮਰਦਾਨਾ ਜੀ ਰਬਾਬ ਦੀਆਂ ਤਾਰਾਂ ਚੈੱਕ ਕਰਦੇ ਰਹਿੰਦੇ ਸਨ, ਪਰ ਗੁਰੂ ਜੀ ਦੀ ਨਿਗਾਹ ਬਹੁਤ ਦੂਰ ਕਿਸੇ ਚੀਜ਼ ਉੱਤੇ ਟਿਕੀ ਹੋਈ ਸੀ। ਹਵਾ ਬਿਲਕੁਲ ਰੁਕ ਗਈ ਸੀ, ਪੱਤੇ ਬਿਲਕੁਲ ਚੁੱਪ, ਪਾਸੇ ਵਹਿੰਦੀ ਹੋਈ ਨਦੀ ਵੀ ਜਿਵੇਂ ਸਾਹ ਰੋਕ ਕੇ ਸੁਣ ਰਹੀ ਸੀ। ਇਸ ਜੰਗਲ ਦਾ ਇਹ ਸਨਾਟਾ, ਇਹ ਖਾਮੋਸ਼ੀ ਮਰਦਾਨਾ ਜੀ ਦੇ ਦਿਲ ਵਿੱਚ ਹੌਲੀ-ਹੌਲੀ ਡਰ ਵਾਂਗੂ ਵਸਣ ਲੱਗੀ। ਗੁਰੂ ਜੀ, ਇੱਥੇ ਕੋਈ ਆਤਮਿਕ ਤਾਕਤ ਹੈ? ਮਰਦਾਨਾ ਜੀ ਨੇ ਡਰ ਕੇ ਪੁੱਛਿਆ। ਗੁਰੂ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ, ਮਰਦਾਨਾ, ਜਿੱਥੇ ਨਾਮ ਹੈ ਉੱਥੇ ਡਰ ਨਹੀਂ ਹੁੰਦਾ। ਪਰ ਗੁਰੂ ਜੀ ਦੇ ਇਹ ਬਚਨ ਮਰਦਾਨੇ ਦੇ ਮਨ ਵਿੱਚੋਂ ਇਹ ਡਰ ਪੂਰੀ ਤਰ੍ਹਾਂ ਮਿਟਾ ਨਹੀਂ ਸਕੇ। ਭਾਈ ਮਰਦਾਨਾ ਜੀ ਰਸਤੇ ਵੱਲ ਤੱਕ ਰਹੇ ਸਨ, ਪਰ ਰਸਤਾ ਖਾਲੀ ਸੀ, ਕੋਈ ਨਹੀਂ, ਕੋਈ ਆਵਾਜ਼ ਨਹੀਂ, ਪਰ ਫਿਰ ਵੀ ਕੋਈ ਹਾਜ਼ਰੀ ਜਿਹੀ ਮਹਿਸੂਸ ਹੋ ਰਹੀ ਸੀ। ਅਚਾਨਕ ਧਰਤੀ ਹੌਲੀ-ਹੌਲੀ ਕੰਬਣ ਲੱਗੀ। ਮਰਦਾਨਾ ਜੀ ਨੇ ਰਬਾਬ ਕੱਸ ਕੇ ਫੜ ਲਈ। ਗੁਰੂ ਜੀ, ਇਹ ਕੀ ਹੋ ਰਿਹਾ ਹੈ? ਗੁਰੂ ਜੀ ਅੱਖਾਂ ਬੰਦ ਕਰਕੇ ਧਿਆਨ ਵਿੱਚ ਬੈਠੇ ਹੋਏ ਸਨ। ਉਹਨਾਂ ਦਾ ਚਿਹਰਾ ਨੂਰ ਨਾਲ ਚਮਕ ਰਿਹਾ ਸੀ। ਉਹ ਇੱਕ ਪੁਲ ਵਾਂਗ ਬੈਠੇ ਹੋਏ ਸਨ ਜਿੱਥੇ ਧਰਤੀ ਅਤੇ ਆਕਾਸ਼ ਦੀ ਤਾਕਤ ਇਕੱਠੀ ਹੋ ਰਹੀ ਸੀ। ਧਰਤੀ ਦਾ ਕੰਮਕਮਾਉਣਾ ਹੋਰ ਤੇਜ਼ ਹੋਇਆ। ਨੇੜੇ ਵਾਲੇ ਪੱਥਰ ਲੁਟਕਣ ਲੱਗੇ। ਪੰਛੀਆਂ ਨੇ ਅਚਾਨਕ ਉੱਡਣਾ ਸ਼ੁਰੂ ਕਰ ਦਿੱਤਾ ਤੇ ਇੱਕਦਮ ਜੰਗਲ ਦੇ ਘਣੇ ਦਰਖਤਾਂ ਦੇ ਪਿੱਛੇ ਅੰਧੇਰਾ ਆ ਗਿਆ। ਮਰਦਾਨਾ ਜੀ ਘਬਰਾ ਗਏ। ਉਹ ਸਾਇਆ ਹੌਲੀ-ਹੌਲੀ ਨੇੜੇ ਆ ਰਿਹਾ ਸੀ, ਲੰਮਾ ਚੌੜਾ, ਪਰ ਕਿਸੇ ਜਾਨਵਰ ਵਰਗਾ ਨਹੀਂ, ਕਿਸੇ ਇਨਸਾਨ ਵਰਗਾ ਵੀ ਨਹੀਂ। ਸਤਿਗੁਰੂ, ਭਾਈ ਮਰਦਾਨਾ ਜੀ ਦੀ ਆਵਾਜ਼ ਕੰਬ ਗਈ। ਸਾਇਆ ਧਰਤੀ ਉੱਪਰ ਲੰਬਾ ਫੈਲਿਆ ਜਾ ਰਿਹਾ ਸੀ, ਜਿਵੇਂ ਉਸ ਦਾ ਅਸਲ ਰੂਪ ਹਜੇ ਵੀ ਰੁੱਖਾਂ ਦੇ ਪਿੱਛੇ ਲੁਕਿਆ ਹੋਇਆ ਸੀ। ਪਰ ਗੁਰੂ ਨਾਨਕ ਦੇਵ ਜੀ ਬਿਲਕੁਲ ਸ਼ਾਂਤ ਸਨ। ਉਹਨਾਂ ਦੇ ਸਾਹ ਵੀ ਕਿਸੇ ਅਟਲ ਸ਼ਾਂਤੀ ਵਾਂਗ ਚੱਲ ਰਹੇ ਸਨ। ਸਾਇਆ ਨੇੜੇ ਆਉਂਦਾ ਗਿਆ। ਭਾਈ ਮਰਦਾਨਾ ਜੀ ਦੀਆਂ ਅੱਖਾਂ ਵਿੱਚ ਡਰ ਵੱਧਦਾ ਗਿਆ ਤੇ ਜਦ ਹੀ ਉਹ ਸਾਇਆ ਬਿਲਕੁਲ ਕੋਲ ਆਇਆ ਤਾਂ ਇੱਕਦਮ ਸੂਰਜ ਦੀ ਰੋਸ਼ਨੀ ਗੁਰੂ ਜੀ ਦੇ ਚਿਹਰੇ ਤੋਂ ਹਟ ਗਈ, ਜਿਵੇਂ ਉੱਤੇ ਕੋਈ ਵੱਡਾ ਪਰਦਾ ਤਾਣ ਦਿੱਤਾ ਹੋਵੇ। ਕੋਈ ਕੁਦਰਤੀ ਪਰਛਾਵਾਂ ਨਹੀਂ, ਕੋਈ ਬੱਦਲ ਨਹੀਂ, ਨਾ ਦਰਖਤ ਦੀ ਟਾਹਣੀ ਤੇ ਨਾ ਹੀ ਪਹਾੜ ਦਾ ਸਾਇਆ। ਕੁਦਰਤ ਤੋਂ ਬਿਲਕੁਲ ਵੱਖਰੀ ਕਿਸਮ ਦੀ ਛਾਂ। ਮਰਦਾਨਾ ਜੀ ਨੇ ਡਰਦੇ ਹੋਏ ਉੱਪਰ ਤੱਕਿਆ, ਪਰ ਕੁਝ ਵੀ ਦਿਸਿਆ ਨਹੀਂ। ਸਾਇਆ ਤਾਂ ਸੀ, ਪਰ ਜਿਸ ਚੀਜ਼ ਦਾ ਸਾਇਆ ਸੀ ਉਹ ਆਪ ਕਿਤੇ ਵੀ ਦਿਸ ਨਹੀਂ ਰਹੀ ਸੀ। ਮਰਦਾਨਾ ਜੀ ਭਾਈ ਮਰਦਾਨਾ ਜੀ ਉੱਠ ਕੇ ਗੁਰੂ ਜੀ ਦੇ ਕੋਲ ਖੜੇ ਹੋ ਗਏ। ਗੁਰੂ ਜੀ, ਇਹ ਛਾਂ ਕਿਸ ਦੀ ਹੈ? ਗੁਰੂ ਜੀ ਨੇ ਅੱਖਾਂ ਨਹੀਂ ਖੋਲੀਆਂ, ਉਹ ਸਿਰਫ ਬੋਲੇ, ਮਰਦਾਨਾ, ਹਰ ਚੀਜ਼ ਦਾ ਸਮਾਂ ਹੁੰਦਾ ਹੈ, ਜੋ ਦੇਖਣਾ ਹੈ ਅਖੀਰ ਵਿੱਚ ਦੇਖੇਗਾ। ਇਹ ਬਚਨ ਭਾਈ ਮਰਦਾਨਾ ਜੀ ਦੇ ਦਿਲ ਵਿੱਚ ਹੋਰ ਵੀ ਉਲਝਣ ਪੈਦਾ ਕਰ ਗਏ। ਕਿੰਨਾ ਅਜੀਬ ਸੀ ਸਾਇਆ, ਪਰ ਸਾਏ ਵਾਲੀ ਚੀਜ਼ ਗਾਇਬ। ਦੁਪਹਿਰ ਵੇਲੇ ਸੂਰਜ ਦੀ ਤੇਜ਼ ਰੋਸ਼ਨੀ ਸੀ ਅਤੇ ਗੁਰੂ ਜੀ ਦੇ ਚਿਹਰੇ ਉੱਪਰ ਇੱਕ ਛਾਂ ਸੀ। ਨਾ ਉਹ ਛਾਂ ਰੁੱਖਾਂ ਤੋਂ ਆ ਰਹੀ ਸੀ, ਨਾ ਬੱਦਲਾਂ ਤੋਂ ਤੇ ਨਾ ਹੀ ਕਿਸੇ ਪਹਾੜ ਤੋਂ।
ਮਰਦਾਨਾ ਜੀ ਹੌਲੀ ਅੱਗੇ ਵਧੇ। ਉਹ ਪਤਾ ਲਗਾਉਣਾ ਚਾਹੁੰਦੇ ਸਨ ਕਿ ਇਹ ਛਾਂ ਆਖਰ ਆ ਕਿੱਥੋਂ ਰਹੀ ਹੈ। ਪਰ ਉਹ ਜਿਵੇਂ ਹੀ ਕਦਮ ਨੂੰ ਅੱਗੇ ਲਗਾਏ, ਜੰਗਲ ਦੇ ਅੰਦਰੋਂ ਇੱਕ ਗਹਿਰੀ ਸਾਹ ਵਰਗੀ ਧੁਨ ਨਿਕਲੀ, ਜਿਵੇਂ ਕੋਈ ਵਿਸ਼ਾਲ ਜੀਵ ਹੌਲੀ-ਹੌਲੀ ਸਾਹ ਲੈ ਰਿਹਾ ਹੋਵੇ। ਮਰਦਾਨਾ ਪਿੱਛੇ ਹਟ ਗਿਆ। ਉਹ ਮੁੜ ਗੁਰੂ ਜੀ ਦੇ ਨੇੜੇ ਆ ਗਿਆ, ਪਰ ਗੁਰੂ ਨਾਨਕ ਦੇਵ ਜੀ ਬਿਲਕੁਲ ਅਟਲ ਧਿਆਨ ਵਿੱਚ ਬੈਠੇ ਹੋਏ ਸਨ, ਜਿਵੇਂ ਉਹਨਾਂ ਨੇ ਉਸ ਅਦਭੁਤ ਹਾਜ਼ਰੀ ਨੂੰ ਪਹਿਲਾਂ ਹੀ ਜਾਣ ਲਿਆ ਹੋਵੇ। ਧਰਤੀ ਦੀ ਕੰਪਨ ਅਚਾਨਕ ਰੁਕ ਗਈ। ਮਾਹੌਲ ਵਿੱਚ ਇੱਕ ਮਿੱਠੀ ਸੁਗੰਧ ਫੈਲ ਗਈ। ਹਵਾ ਅਚਾਨਕ ਠੰਡੀ ਅਤੇ ਸੁਹਾਵਣੀ ਹੋ ਗਈ ਤੇ ਫਿਰ ਆਵਾਜ਼ ਬੰਦ ਹੋ ਗਈ। ਸਾਹ ਦੀ ਤਰ੍ਹਾਂ ਲੰਬੀ ਖਾਮੋਸ਼ੀ। ਸੂਰਜ ਦੀ ਰੋਸ਼ਨੀ ਵਾਪਸ ਆ ਗਈ। ਮਰਦਾਨਾ ਜੀ ਨੇ ਉੱਪਰ ਹੌਲੀ-ਹੌਲੀ ਤੱਕਿਆ ਅਤੇ ਪਹਿਲੀ ਵਾਰ ਉਹਨਾਂ ਨੇ ਉਸ ਚੀਜ਼ ਨੂੰ ਦੇਖਿਆ ਜਿਸ ਦਾ ਸਾਇਆ ਉਹ ਲੰਮੇ ਸਮੇਂ ਤੋਂ ਤਣਿਆ ਹੋਇਆ ਸੀ। ਰੁੱਖਾਂ ਤੋਂ ਉੱਪਰ ਇੱਕ ਵਿਸ਼ਾਲ ਫਣ ਨਿਕਲਿਆ। ਉਹ ਕੋਈ ਆਮ ਜੀਵ ਨਹੀਂ ਸੀ। ਉਸ ਦਾ ਸਰੀਰ ਚਮਕ ਰਿਹਾ ਸੀ, ਜਿਵੇਂ ਕੋਈ ਆਤਮਿਕ ਜੋਤ ਉਸ ਦੇ ਅੰਦਰੋਂ ਉੱਭਰ ਰਹੀ ਹੋਵੇ। ਸ਼ੇਸ਼ਨਾਗ ਸ਼ੇਸ਼ਨਾਗ ਗੁਰੂ ਨਾਨਕ ਦੇਵ ਜੀ ਦੇ ਸਿਰ ਉੱਤੇ ਆਪਣਾ ਫਣ ਫੈਲਾ ਕੇ ਬੈਠਾ ਹੋਇਆ ਸੀ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।